ਮਿਲਟ ਮੰਤਰਾ YouTube channel ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ Parminder Singh Dhanjal. ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਮਿਲਟਸ ਬਾਰੇ ਦਸ ਭੁਲੇਖੇ ਜਿਹੜੇ ਸ਼ੁਰੂਆਤ ਵਿੱਚ ਸਭ ਨੂੰ ਹੁੰਦੇ ਨੇ। ਜਦੋਂ ਕੋਈ ਨਵਾਂ ਮਿਲਟਸ ਨਾਲ ਜੁੜਦਾ ਹੈ ਤਾਂ ਬਹੁਤੀ ਜਾਣਕਾਰੀ ਨਹੀਂ ਹੁੰਦੀ, ਅੱਧੀ ਅਧੂਰੀ ਜਾਣਕਾਰੀ ਜੋ ਇੱਧਰੋਂ ਉੱਧਰੋਂ ਇਕੱਠੀ ਕੀਤੀ ਹੁੰਦੀ ਹੈ ਉਸ ਨੂੰ ਸੁਣ ਕੇ ਮਿਲਟਸ ਖਾਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਕੁਛ ਕੁ ਦਿਨ ਖਾਣ ਤੋਂ ਬਾਅਦ ਫਰਕ ਵੀ ਭਾਲਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ, ਕਿਉਂਕਿ ਬਹੁਤੀ ਵਾਰ ਇੱਦਾਂ ਦੇ ਹਾਲਾਤ ਹੁੰਦੇ ਨੇ ਕਿ ਜਲਦੀ ਫਰਕ ਜਾਂ ਕੋਈ ਆਸ ਦੀ ਕਿਰਨ ਦੀ ਲੋੜ ਹੁੰਦੀ ਹੈ। ਪਰ ਤੁਸੀਂ ਸੋਚੋ, ਜਿਹੜੀ ਚੀਜ਼ ਨੂੰ ਅੱਜ ਤੋਂ ਪਹਿਲਾਂ ਤੁਸੀਂ ਖਾ ਰਹੇ ਸੀ ਉਹ ਕਿੰਨੇ ਸਾਲ ਖਾਧਾ। ਇਸੇ ਲਈ ਬੱਚਿਆਂ ਵਿੱਚ ਜਲਦੀ ਫਰਕ ਪਤਾ ਲੱਗਦਾ ਹੈ। ਇਸੇ ਭੁਲੇਖੇ ਨੂੰ ਦੂਰ ਕਰਨ ਲਈ ਮੈਂ ਡਾਕਟਰ Khader Vali ਦੀ ਵਿਧੀ ਦੱਸਣਾ ਚਾਹੁੰਦਾ ਹਾਂ। ਜੇ ਤੁਸੀਂ ਪੂਰਾ ਫਾਇਦਾ ਲੈਣਾ ਹੈ ਤਾਂ ਮਿਲਟਸ ਨੂੰ ਅੰਬਲੀ ਦੇ ਰੂਪ ਵਿੱਚ ਸ਼ੁਰੂਆਤ, ਘੱਟੋ ਘੱਟ ਇੱਕ ਹਫ਼ਤਾ ਤਿੰਨੋਂ ਟਾਈਮ ਅੰਬਲੀ ਦੇ ਰੂਪ ਵਿੱਚ ਖਮੀਰ ਕਰਕੇ ਖਾਓ। ਅੰਬਲੀ ਬਣਾਉਣ ਦੀ ਵੀਡੀਓ ਆਈ ਬਟਨ ਵਿੱਚ ਕਲਿੱਕ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਵੀ ਲਿੰਕ ਹੈ, ਤੁਸੀਂ ਦੇਖ ਸਕਦੇ ਹੋ। ਪਰ ਵੀਡੀਓ ਖਤਮ ਹੋਣ ਤੋਂ ਬਾਅਦ ਇੱਕ ਹਫ਼ਤਾ ਲਗਾਤਾਰ ਅੰਬਲੀ ਖਾਣ ਤੋਂ ਬਾਅਦ ਤੁਹਾਡਾ ਸਰੀਰ ਡੀਟੌਕਸੀਫਾਈ ਹੋਣਾ ਸ਼ੁਰੂ ਹੋਵੇਗਾ। ਤੁਸੀਂ ਇੱਕ ਹਫ਼ਤੇ ਤੋਂ ਜ਼ਿਆਦਾ ਵੀ ਅੰਬਲੀ ਖਾ ਸਕਦੇ ਹੋ। ਬਹੁਤ ਸਾਰੇ ਵਿਕਾਰ ਸਰੀਰ ਵਿੱਚੋਂ ਕੱਢ ਦੇਵੇਗੀ ਅੰਬਲੀ। ਇਸ ਤੋਂ ਬਾਅਦ ਤੁਸੀਂ ਇਸ ਨੂੰ ਖਿਚੜੀ ਦੇ ਰੂਪ ਵਿੱਚ ਖਾਓ ਘੱਟੋ ਘੱਟ ਛੇ ਹਫ਼ਤੇ, ਔਰ ਹਰ ਹਫ਼ਤੇ ਘੱਟੋ ਘੱਟ ਇੱਕ ਵਾਰ ਅੰਬਲੀ ਜ਼ਰੂਰ ਖਾਓ। ਤੇ ਫਿਰ ਉਸ ਤੋਂ ਬਾਅਦ ਤੁਸੀਂ ਇਸ ਨੂੰ ਰੋਟੀ, ਪਰਾਂਠਾ, ਫੁਲਕਾ ਜਾਂ ਕਿਸੇ ਹੋਰ ਰੂਪ ਵਿੱਚ ਸਬਜ਼ੀ ਦਾਲ ਨਾਲ ਖਾ ਸਕਦੇ ਹੋ। ਖਿਚੜੀ ਤੇ ਨਰਮ ਰੋਟੀ ਬਣਾਉਣ ਦਾ ਲਿੰਕ ਆਈ ਬਟਨ ਵਿੱਚ ਹੈ ਤੇ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਵੀ ਹੈ, ਤੁਸੀਂ ਦੇਖ ਸਕਦੇ ਹੋ ਕਿਵੇਂ ਬਣਾਉਣੀ ਹੈ। ਬਹੁਤ ਵਾਰੀ ਗਲਤੀ ਕੀਤੀ ਜਾਂਦੀ ਹੈ ਕਿ ਇਸ ਨੂੰ ਰੋਟੀ ਦੇ ਰੂਪ ਵਿੱਚ ਹੀ ਸ਼ੁਰੂ ਕੀਤਾ ਜਾਂਦਾ ਹੈ, ਕਿਉਂਕਿ ਆਪਾਂ ਨੂੰ ਆਦਤ ਹੈ ਰੋਟੀ ਖਾਣ ਦੀ ਔਰ ਸਾਨੂੰ ਰੋਟੀ ਖਾ ਕੇ ਸਬਰ ਆਉਂਦਾ ਹੈ। ਜਦੋਂ ਅਸੀਂ ਰੋਟੀ ਖਾਂਦੇ ਹਾਂ ਤਾਂ ਇੱਕ ਵੱਡਾ ਹਿੱਸਾ ਉਸ ਵਿੱਚ ਦਾਲ ਜਾਂ ਸਬਜ਼ੀ ਦਾ ਹੁੰਦਾ ਹੈ ਤੇ ਮਿਲਟਸ ਦੀ ਓਨੀ ਮਾਤਰਾ ਘੱਟ ਜਾਂਦੀ ਹੈ। ਪਰ ਜੇ ਤੁਸੀਂ ਅੰਬਲੀ ਖਾ ਰਹੇ ਹੋ ਤਾਂ ਤੁਸੀਂ ਸਿਰਫ ਅੰਬਲੀ ਖਾਂਦੇ ਹੋ ਤੇ ਜ਼ਿਆਦਾ ਮਾਤਰਾ ਵਿੱਚ ਤੁਹਾਡੇ ਅੰਦਰ ਮਿਲਟਸ ਫਾਈਬਰ ਦੇ ਰੂਪ 'ਚ ਜਾਂਦੇ ਨੇ, ਤੁਹਾਨੂੰ ਜ਼ਿਆਦਾ ਫਾਇਦਾ ਹੁੰਦਾ ਹੈ ਤੇ ਪੈਸੇ ਵਸੂਲ।
ਕਣਕ ਦੀ ਰੋਟੀ ਜਾਂ ਚਾਵਲ ਖਾ ਰਹੇ ਸੀ, ਉਹੀ ਸੁਬਹ ਤੇ ਸੁਬਾਹ ਘਰ ਲਿਆਂਦੇ ਤੇ ਪਕਾ ਲਏ। ਪਰ ਜਦੋਂ ਤੁਸੀਂ ਮਿਲਟ ਵਰਤ ਰਹੇ ਹੋ ਤਾਂ ਇਹਨਾਂ ਨੂੰ ਜਦ ਖਿਚੜੀ ਬਣਾਉਣਾ ਹੈ ਤਾਂ ਘੱਟੋ ਘੱਟ ਅੱਠ ਘੰਟੇ ਭਿਉਣਾ ਹੈ, ਤੇ ਜੇ ਤੁਸੀਂ ਪੀਹਾ ਹੋਇਆ ਆਟਾ ਲੈ ਕੇ ਆਉਂਦੇ ਹੋ ਤਾਂ ਉਸ ਆਟੇ ਨੂੰ ਵੀ ਘੱਟੋ ਘੱਟ ਦੋ ਘੰਟੇ ਭਿਉਣਾ ਹੈ। ਇਸ ਨਾਲ ਕਈਆਂ ਦੀ ਸ਼ਿਕਾਇਤ ਵੀ ਦੂਰ ਹੋ ਜਾਵੇਗੀ ਕਿ ਮਿਲਟਸ ਗਰਮ ਹੁੰਦੇ ਨੇ। ਪੂਰੀ ਵਿਧੀ ਤਰੀਕਾਕਾਰ ਅਪਣਾਉਣ ਨਾਲ ਤੁਹਾਨੂੰ ਪੂਰਾ ਫਾਇਦਾ ਵੀ ਮਿਲੇਗਾ। ਮਿਲਟਸ ਅਲਕਲਾਈਨ ਨੇ ਤੇ ਚਾਵਲ ਤੇ ਕਣਕ ਐਸਿਡਿਕ ਨੇ, ਤੇ ਬਹੁਤ ਸਾਰਿਆਂ ਨੂੰ ਕਣਕ ਤੋਂ ਐਲਰਜੀ ਵੀ ਹੈ ਜਾਂ ਕਹਿ ਲਓ ਗਲੂਟਨ ਐਲਰਜੀ ਹੈ। ਮਿਲਟਸ ਦੇ ਵਿੱਚ ਗਲੂਟਨ ਨਹੀਂ ਹੈ, ਇਹਨਾਂ ਨੂੰ ਗਲੂਟਨ ਐਲਰਜੀ ਆ ਉਹ ਵੀ ਖਾ ਸਕਦੇ ਨੇ। ਮਿਲਟਸ ਨੂੰ ਅਪਣਾ ਕੇ ਤੁਸੀਂ ਵਾਤਾਵਰਨ ਵੀ ਬਚਾਉਂਦੇ ਹੋ ਤੇ ਧਰਤੀ ਦੇ ਥੱਲੇ ਦਾ ਪਾਣੀ ਜੋ ਲਗਾਤਾਰ ਨੀਵਾਂ ਜਾ ਰਿਹਾ ਹੈ, ਖਾਸ ਕਰਕੇ ਪੰਜਾਬ ਦਾ, ਉਸ ਨੂੰ ਵੀ ਰੋਕ ਰਹੇ ਹੋ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਸੋਕੇ ਤੋਂ ਬਚ ਜਾਣਗੀਆਂ। ਕੋਈ ਵੀ ਖੇਤੀ ਪਾਣੀ ਤੋਂ ਬਿਨਾਂ ਨਹੀਂ ਹੋ ਸਕਦੀ, ਪਰ ਮਿਲਟਸ ਦੀ ਖੇਤੀ ਵਿੱਚ ਕਣਕ ਤੇ ਚਾਵਲ ਦੀ ਬਨਿਸਬਤ ਚੌਥਾ ਹਿੱਸਾ ਹੀ ਪਾਣੀ ਖਪਤ ਹੁੰਦਾ ਹੈ। ਤੁਸੀਂ ਮਿਲਟਸ ਨੂੰ ਢਾਈ ਤੋਂ ਤਿੰਨ ਮਹੀਨੇ ਤੱਕ ਸਾਬਤ ਰੂਪ ਵਿੱਚ, ਚੌਲ ਦੇ ਰੂਪ ਵਿੱਚ ਰੱਖ ਸਕਦੇ ਹੋ, ਪਰ ਜੇ ਤੁਸੀਂ ਇਸ ਨੂੰ ਪਿਹਾ ਲਿਆ ਤਾਂ ਪੰਜ ਤੋਂ ਛੇ ਦਿਨ ਦੇ ਵਿੱਚ ਇਸ ਨੂੰ ਵਰਤ ਲਵੋ, ਖਤਮ ਕਰ ਲਵੋ, ਕਿਉਂਕਿ ਇਸ ਤੋਂ ਬਾਅਦ ਤੁਸੀਂ ਸਿਰਫ ਕਾਰਬੋਹਾਈਡਰੇਟਸ ਖਾ ਰਹੇ ਹੋ, ਇਸ ਦੀ ਪੌਸ਼ਟਿਕਤਾ ਘਟਣੀ ਸ਼ੁਰੂ ਹੋ ਜਾਂਦੀ ਹੈ। ਤਾਂ ਹੀ ਡਾਕਟਰ ਖਾਦਰ ਵੱਲੀ ਇਹਨਾਂ ਨੂੰ ਖਿਚੜੀ ਦੇ ਰੂਪ ਵਿੱਚ ਖਾਣ ਤੇ ਜ਼ੋਰ ਦਿੰਦੇ ਨੇ। ਜਾਂ ਤੁਸੀਂ ਰੋਟੀ ਬਣਾਉਣ ਵਾਲੀ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਤੁਸੀਂ ਰੋਜ਼ ਆਟਾ ਕਿਵੇਂ ਤਿਆਰ ਕਰ ਸਕਦੇ ਹੋ ਤੇ ਇਹਨੂੰ ਜ਼ਿਆਦਾ ਦਿਨ ਸਾਂਭ ਕੇ ਰੱਖ ਸਕਦੇ ਹੋ। ਇਸ ਨਾਲ ਤੁਹਾਨੂੰ ਕੁਝ ਹੋਰ ਵੀ ਦੱਸ ਦਈਏ ਕਿ ਜਿਹੜੀ ਕਣਕ ਤੁਸੀਂ ਖਾ ਰਹੇ ਸੀ ਉਹ ਵੀ ਤੁਸੀਂ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਵਰਤ ਲਵੋ, ਕਿਉਂਕਿ ਪੰਦਰਾਂ ਤੋਂ ਵੀਹ ਦਿਨ ਦੇ ਬਾਅਦ ਉਸ ਦੀ ਵੀ ਪੌਸ਼ਟਿਕਤਾ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਤੁਸੀਂ ਸਿਰਫ ਕਾਰਬੋਹਾਈਡਰੇਟਸ ਖਾ ਰਹੇ ਹੋ, ਜਿਹੜੇ ਕਿ ਉਸ ਵਿੱਚ ਪੰਤਾਲੀ ਮਿੰਟ ਵਿੱਚ ਤੁਹਾਡੇ ਸਰੀਰ 'ਚ ਘੁਲ ਕੇ ਗਲੂਕੋਜ਼ ਦਾ ਹੜ੍ਹ ਲਿਆ ਦਿੰਦੇ ਨੇ ਤੇ ਸ਼ੂਗਰ ਦਾ ਕਾਰਨ ਬਣਦੀ ਹੈ ਉਹ। ਤੇ ਸਿਰਫ ਤੁਸੀਂ ਥੋਥੀ ਕਣਕ ਖਾਂਦੇ ਹੋ ਵੀਹ ਦਿਨ ਤੋਂ ਬਾਅਦ। ਤੇ ਜਿਹੜੇ ਮਲਟੀਗ੍ਰੇਨ ਖਾਂਦੇ ਨੇ, ਕੰਪਨੀਆਂ ਦਾ ਪੈਕ ਉਹ ਪਤਾ ਨਹੀਂ ਕਦੋਂ ਦਾ ਪੀਹਾ ਹੋਇਆ ਤੇ ਕਦੋਂ ਕਿੰਨੇ ਦਿਨ ਬਾਅਦ ਪੈਕ ਕੀਤਾ, ਤੇ ਜਦੋਂ ਪਤਾ ਲੱਗਦਾ ਹੈ ਤੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਨੇ।
ਮਿਲਟਸ ਨੂੰ ਅਲੱਗ-ਅਲੱਗ ਕਿਉਂ ਖਾਣਾ ਹੈ, ਇਕੱਠੇ ਰਲਾ ਕੇ ਕਿਉਂ ਨਹੀਂ ਖਾਣਾ? ਮੰਨ ਲਓ ਤੁਸੀਂ ਕੋਧਰਾ ਖਾ ਰਹੇ ਹੋ ਤੇ ਘੱਟੋ ਘੱਟ ਦੋ ਦਿਨ ਲਗਾਤਾਰ ਕੋਧਰਾ ਜ਼ਰੂਰ ਖਾਓ, ਸਵੇਰੇ, ਦੁਪਹਿਰੇ, ਸ਼ਾਮ। ਕੋਧਰਾ ਪੇਟ ਨੂੰ ਸਾਫ਼ ਕਰ ਰਿਹਾ, ਅੰਤੜੀਆਂ ਚੋਂ ਮਲ ਨੂੰ ਕੱਢ ਰਿਹਾ ਹੈ, ਉਸ ਕਾਰਵਾਈ ਨੂੰ ਚੱਲਣ ਦਿਓ। ਕੋਧਰੇ ਨੂੰ ਦੋ ਦਿਨ ਘੱਟੋ ਘੱਟ ਉਹ ਕੰਮ ਕਰਨ ਦਿਓ ਤਾਂ ਕਿ ਤੁਹਾਨੂੰ ਵੀ ਪੂਰਾ ਮਿਲਟਸ ਦਾ ਫਾਇਦਾ ਮਿਲੇ। ਡਾਕਟਰ ਖਾਦਰ ਵਲੀ ਵੀ ਘੱਟੋ ਘੱਟ ਕਿਸੇ ਮਿਲਟ ਨੂੰ ਦੋ ਦਿਨ ਖਾਣ ਦੀ ਸਲਾਹ ਦਿੰਦੇ ਨੇ। ਮਲਟੀਗ੍ਰੇਨ ਖਾਣ ਵਾਲਿਆਂ ਨੂੰ ਲੀਵਰ ਦੀ ਤਕਲੀਫ ਹੁੰਦੀ ਹੈ, ਕਿਉਂਕਿ ਜਦੋਂ ਤੁਸੀਂ ਆਪਣੀ ਜ਼ੁਬਾਨ ਤੇ ਆਪਣੀ ਬੁਰਕੀ ਰੱਖਦੇ ਹੋ ਤਾਂ ਦਿਮਾਗ ਤੁਹਾਡੇ ਲੀਵਰ ਨੂੰ ਇੱਕ ਸਿਗਨਲ ਦਿੰਦਾ ਹੈ। ਉਹ ਸਿਗਨਲ ਲੀਵਰ ਦੇ ਵਿੱਚ ਇੱਕ ਰਸਾਇਣ ਪੈਦਾ ਕਰਦਾ ਹੈ, ਪਰ ਜਦੋਂ ਮਲਟੀਗ੍ਰੇਨ ਬੁਰਕੀ ਰੱਖਦੇ ਹੋ ਤਾਂ ਉਹ ਕਨਫਿਊਜ਼ ਹੋ ਕੇ ਆਪਣਾ ਕੰਮ ਰੋਕ ਦਿੰਦਾ ਹੈ ਤੇ ਤੁਹਾਨੂੰ ਮਲਟੀਗ੍ਰੇਨ ਸਹੀ ਹਜਮ ਨਹੀਂ ਹੁੰਦਾ ਤੇ ਬਹੁਤ ਸਾਰਿਆਂ ਨੂੰ ਇਹ ਤਕਲੀਫ ਹੁੰਦੀ ਹੈ। ਇਸੇ ਲਈ ਇੱਕ ਵੇਲੇ ਇੱਕੋ ਗ੍ਰੇਨ ਹੀ ਖਾਓ। ਬਾਜ਼ਾਰ ਵਿੱਚ ਮਿਲਟਸ ਦਾ ਆਟਾ ਭਿਉਣਾ ਤਾਂ ਕਿਹਨੇ ਹੈ, ਉਹ ਧੋਂਦੇ ਵੀ ਨਹੀਂ ਕਿਉਂਕਿ ਉਹਨਾਂ ਕੋਲ ਟਾਈਮ ਨਹੀਂ ਹੈ। ਤੁਸੀਂ ਆਟਾ ਵੀ ਹਮੇਸ਼ਾ ਭਿਉਂ ਕੇ ਹੀ ਖਾਓ। ਜੇ ਤੁਸੀਂ ਆਟਾ ਲੈ ਕੇ ਆ ਰਹੇ ਹੋ ਮਿਲਟਸ ਦਾ ਤਾਂ ਉਹ ਵੀ ਕਿਸੇ ਵਾਕਫ ਤੇ ਵਿਸ਼ਵਾਸ ਪਾਤਰ ਤੋਂ ਹੀ ਲੈ ਕੇ ਆਓ, ਨਹੀਂ ਤਾਂ ਸਾਬਤ ਲੈ ਆਓ, ਉਹਨਾਂ ਦੀ ਪਹਿਚਾਣ ਕਰੋ। ਮਿਕਸਰ ਗ੍ਰਾਈਂਡਰ ਵਿੱਚ ਕਿਵੇਂ ਆਟਾ ਬਣਾਉਣਾ ਹੈ ਉਸ ਦੀ ਵੀਡੀਓ ਹੈ, ਤੁਸੀਂ ਦੇਖ ਲਓ ਤੇ ਖੁਦ ਬਣਾਓ। ਫਿਰ ਚਾਹੇ ਰੋਟੀਆਂ, ਫੁਲਕੇ, ਪਰੌਂਠੇ, ਪੂੜੇ ਜੋ ਚਾਹੇ ਖਾਓ। ਕਈ ਵਾਰੀ ਅਸੀਂ ਉਸ ਵੇਲੇ ਕੁਇਟ ਕਰ ਦਿੰਦੇ ਹਾਂ, ਛੱਡ ਦਿੰਦੇ ਹਾਂ ਖਾਣਾ, ਜਦੋਂ ਫਰਕ ਨਜ਼ਰ ਆਉਣਾ ਸ਼ੁਰੂ ਹੋਣਾ ਹੁੰਦਾ। ਮੈਨੂੰ ਕਈ ਫੋਨ ਆਉਂਦੇ ਨੇ ਕਿ ਸਾਡੇ ਕੋਲ ਵੀ ਮਿਲਟਸ ਪਏ ਨੇ, ਅਸੀਂ ਦੋ ਹਫ਼ਤੇ ਖਾਣ ਤੋਂ ਬਾਅਦ ਬੰਦ ਕਰਤੇ। ਜਿਨ੍ਹਾਂ ਤੋਂ ਮੈਨੂੰ ਪਤਾ ਲੱਗਿਆ ਸੀ ਦੋ ਸਾਲ ਪਹਿਲਾਂ, ਉਹਨਾਂ ਕੋਲੇ ਵੀ ਮਿਲਟਸ ਪਏ ਸੀ, ਮੰਗਵਾ ਲਏ ਸੀ, ਪਰ ਉਹਨਾਂ ਨੇ ਖਾਧੇ ਨਹੀਂ ਸੀ। ਘੱਟੋ ਘੱਟ ਤੁਸੀਂ ਮਿਲਟਸ ਨੂੰ ਛੇ ਤੋਂ ਸੱਤ ਹਫ਼ਤੇ ਦਿਓ, ਰੈਗੂਲਰ ਤਿੰਨੋਂ ਟਾਈਮ ਖਾਓ। ਖਾਣ ਨਾਲ ਹੀ ਫਰਕ ਪਤਾ ਲੱਗਣਾ ਹੈ। ਜਿੰਨਾ ਅੰਦਰ ਜ਼ਿਆਦਾ ਜਾਏਗਾ ਤੁਹਾਡੇ ਮਿਲਟਸ, ਫਾਈਬਰ ਆਪਣਾ ਕੰਮ ਕਰੇਗੀ, ਤੁਹਾਨੂੰ ਫਰਕ ਨਜ਼ਰ ਆਏਗਾ। ਚੰਗਾ ਖਾਓ, ਤੰਦਰੁਸਤ ਹੋ ਜਾਓ। ਧੰਨਵਾਦ।